ਇੱਥੇ ਮਿਲਾਵਟ ਵਾਲਾ ਕੰਮ ਬਹੁਤ ਚੱਲ ਰਿਹਾ ਜੀ।
ਜੀ, ਜੀ।
ਇੱਥੇ ਬਾਹਰੋਂ ਆ ਕੇ, ਯੂਪੀ ਤੋਂ ਆ ਕੇ ਭਈਏ ਇੱਥੇ ਕਾਮਯਾਬ ਹੋ ਗਏ, ਕਿ ਆਪਾਂ ਆਪਣੇ ਪੰਜਾਬ 'ਚ ਰਹਿ ਕੇ ਆਪ ਨਹੀਂ ਕਾਮਯਾਬ ਹੋ ਸਕਦੇ? ਆਪਾਂ ਬਾਹਰ ਜਾਂਦੇ ਜੀ, ਬਾਹਰ ਜਾ ਕੇ ਵੀ ਤਾਂ ਮਿਹਨਤਾਂ ਕਰਦੇ, ਇੱਥੇ ਮਿਹਨਤ ਕਰ ਲਓ।
ਪੰਜ ਦਰਿਆਵਾਂ ਦੀ ਧਰਤੀ, ਪੰਜਾਬ ਦਾ ਦੇਸੀ ਗੁੜ ਅਤੇ ਸ਼ੱਕਰ। ਸਤਿ ਸ੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇੱਕ ਘਲਾੜੀ ਜੋ ਕਿ ਆਪਣੇ ਪੰਜਾਬੀ ਵੀਰ ਨੇ ਕੀਤੀ ਹੈ। ਸੋ ਇਹ ਘਲਾੜੀ ਹੈ ਜੋ ਪਿੰਡ ਲਖਨੌਰ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ, ਜੋ HP ਦਾ ਪੈਟਰੋਲ ਪੰਪ ਤੁਸੀਂ ਦੇਖ ਰਹੇ ਹੋ, ਇਹਦੇ ਬਿਲਕੁਲ ਹੀ ਸਾਹਮਣੇ ਹੈ ਘਲਾੜੀ, ਦੇਸੀ ਘਲਾੜੀ ਆਪਣੇ ਦੇਸੀ ਬੰਦੇ, ਪੰਜਾਬੀ ਬੰਦੇ ਨੇ ਖੋਲੀ ਹੈ। ਪੰਜ ਦਰਿਆਵਾਂ ਦੀ ਧਰਤੀ, ਪੰਜਾਬ ਦਾ ਦੇਸੀ ਗੁੜ ਅਤੇ ਸ਼ੱਕਰ।
ਇੱਥੇ ਮਿਲਾਵਟ ਵਾਲਾ ਕੰਮ ਬਹੁਤ ਚੱਲ ਰਿਹਾ ਜੀ।
ਜੀ, ਜੀ।
ਇੱਥੇ ਬਾਹਰੋਂ ਆ ਕੇ, ਯੂਪੀ ਤੋਂ ਆ ਕੇ ਭਈਏ ਇੱਥੇ ਕਾਮਯਾਬ ਹੋ ਗਏ, ਕਿ ਆਪਾਂ ਆਪਣੇ ਪੰਜਾਬ 'ਚ ਰਹਿ ਕੇ ਆਪ ਨਹੀਂ ਕਾਮਯਾਬ ਹੋ ਸਕਦੇ? ਆਪਾਂ ਬਾਹਰ ਜਾਂਦੇ ਜੀ, ਬਾਹਰ ਜਾ ਕੇ ਵੀ ਤਾਂ ਮਿਹਨਤਾਂ ਕਰਦੇ, ਇੱਥੇ ਮਿਹਨਤ ਕਰ ਲਓ। ਹੋਏਗੀ, ਪਿਓਰ ਹੋਏਗੀ ਤੇ ਕੁਆਲਿਟੀ ਆਪਾਂ ਮੇਨਟੇਨ ਰੱਖੀ ਹੋਈ ਹੈ ਤੇ ਅੱਗੇ ਵੀ ਆਉਣ ਵਾਲੇ ਟਾਈਮ 'ਚ ਆਪਾਂ ਮੇਨਟੇਨ ਹੀ ਰੱਖੂਗੇ।
ਲਓ ਦੇਖੋ ਜੀ, ਬਰਫੀ ਟੈਪ ਜੋ ਗੁੜ ਦੇ ਵਿੱਚ ਤਿਆਰ ਕੀਤੀ ਟਿੱਕੀ, ਛੋਟੀ ਬਰਫੀ ਟੈਪ ਟਿੱਕੀ, ਜੋ ਕਹਿਣ ਦਾ ਭਾਵ ਛੋਟੀ ਛੋਟੀ ਬਰਫੀ ਟੈਪ ਇਹ ਤਿਆਰ ਕੀਤੀ ਤੇ ਸ਼ੱਕਰ, ਦੇਸੀ ਪਿਓਰ ਸ਼ੱਕਰ ਦੇਖ ਸਕਦੇ ਹੋ ਤੁਸੀਂ। ਤੇ ਇਸ ਦੇ ਨਾਲ ਹੀ ਇਹ ਗੁੜ, ਗੁੜ ਕਿੰਨਾ ਚਮਕਦਾਰ ਤੇ ਪਿਓਰ ਗੁੜ ਹੈ, ਇਹ 'ਚ ਕੋਈ ਮਿਲਾਵਟ ਨਹੀਂ। ਆਪ ਹੱਥੀਂ ਮਿਹਨਤ ਕਰਦਾ ਵੀਰ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਲੋ ਜੀ, ਤੁਸੀਂ ਦੇਖ ਸਕਦੇ ਹੋ ਘੀ ਵੇਰਕਾ ਦਾ ਦੇਸੀ ਘੀ, ਜੋ ਕਿ ਮਿਕਸ ਹੁੰਦਾ ਪਿਓਰ। ਬਾਈਆਂ ਦਾ ਤੁਹਾਨੂੰ ਇਹ ਕੰਮ।
ਬਹੁਤ ਵਧੀਆ ਚੀਜ਼ ਹੈ ਜੀ। ਅਸੀਂ ਅੱਜ ਤੀਜੀ ਵਾਰੀ ਬਾਈ ਨੂੰ ਸਵੇਰੇ ਅਸੀਂ 2 ਘੰਟੇ ਪਹਿਲਾਂ ਆਰਡਰ ਦਿੱਤਾ।
ਅੱਛਾ ਜੀ।
ਤੇ ਬਾਈ ਬਹੁਤ ਵਧੀਆ ਚੀਜ਼ ਹੈ, ਸਾਡੇ ਬਾਬੇ ਨੇ ਦਾਤ ਦਿੱਤੀ, ਮੁੰਡਾ ਹੋਇਆ ਭਰਾ ਦੇ।
ਚਲੋ ਜੀ, ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ।
ਸੋ ਕਹਿਣ ਦਾ
ਤੇ ਆਪਣੇ ਪਿੰਡਾਂ 'ਚ ਲੋਕ ਗੁੜ ਵੰਡਦੇ ਆ, ਇਹ ਦੇਖੋ ਇੰਨੀ ਵਧੀਆ ਚੀਜ਼ ਹੈ ਬਾਈ ਨੇ ਉਹੀ ਚੀਜ਼ ਆਪਾਂ ਨੂੰ।
ਕਿਆ ਬਾਤ ਹੈ ਜੀ। ਯਾਨੀ ਕਿ ਤੁਸੀਂ ਪੁਰਾਣੇ ਰੀਤੀ ਰਿਵਾਜ ਨੇ ਜਿਹੜੇ, ਤੇ ਕਹਿਣ ਦਾ ਭਾਵ ਬਾਈਆਂ ਨੇ ਇੱਕ ਬਰਫੀ ਵੀ ਇਹੋ ਜਿਹੀ ਤਿਆਰ ਕੀਤੀ ਗਜਰੇਲੇ ਵਾਲੀ ਜੀ, ਵੀ ਨਾ ਸ਼ੂਗਰ ਦਾ, ਜਿਵੇਂ ਆਪਣੇ ਅੱਜ ਕੱਲ੍ਹ ਸ਼ੂਗਰ ਬਹੁਤ ਹੋ ਜਾਂਦੀ ਜੀ ਆਪਣੇ ਬਜ਼ੁਰਗਾਂ ਨੂੰ।
ਹਾਂ ਹਾਂ, ਬਸ ਬਸ ਬਸ, ਹਾਂਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ। ਇਹ ਐਵੇਂ ਮਠਾਈਆਂ ਪਤਾ ਨਹੀਂ ਕੀ ਕੁਝ ਖਵਾਈ ਜਾਂਦੇ ਨੇ ਲੋਕ, ਇਹ ਸਾਫ਼ ਤੁਹਾਡੇ ਅੱਖਾਂ ਦੇ ਸਾਹਮਣੇ ਬਣ ਰਿਹਾ।
ਹਾਂਜੀ ਹਾਂਜੀ।
ਬੈਠੋ ਆਰਾਮ ਨਾਲ, ਕੋਈ ਰੋਕ ਟੋਕ ਨਹੀਂ, ਵਧੀਆ ਗੰਨੇ ਦਾ ਜੂਸ ਪੀਓ ਤੇ ਬਹੁਤ ਵਧੀਆ ਸਿਸਟਮ ਹੈ ਜੀ। ਅਸੀਂ ਤਾਂ ਉੱਥੇ ਹੁਣ ਮੋਹਾਲੀ ਰਹਿੰਦੇ ਹਾਂ, ਸੁਸਾਇਟੀ ਰਹਿੰਦੇ ਹਾਂ, ਅਸੀਂ ਸਭ ਨੂੰ ਦੱਸਦੇ ਆ, ਲੋਕ ਆਉਂਦੇ ਨੇ ਇਹਨਾਂ ਕੋਲੇ, ਸਭ ਨੂੰ ਚੰਗਾ ਲੱਗਦਾ।
ਯਾਨੀ ਕਿ ਪਿਓਰ ਮਾਲ ਕੋਲ ਬਹਿ ਕੇ, ਕਹਿਣ ਦਾ ਭਾਵ ਹੈ, ਕਈ ਲੋਕ ਜੀ ਬਾਹਰ ਜਿਹੜੇ ਆਪਣੇ ਕਹਿਣ ਦਾ ਪਰਦੇਸੀ ਆਏ ਵੇ ਨੇ, ਯੂਪੀ ਸਾਈਡ ਤੋਂ ਆਏ ਵੇ ਨੇ, ਉਹ 100 ਤਰ੍ਹਾਂ ਦੀ ਮਿਲਾਵਟਾਂ ਕਰਦੇ ਆ ਜੀ।
ਉਹੀ ਗੱਲ ਹੈ ਜੀ।
ਜਿਵੇਂ ਕਿ ਕਹਿੰਦੇ ਚੀਨੀ ਬੂਰਾ ਹੀ ਦੇਈ ਜਾਂਦੇ ਨੇ, ਪਰ ਐਦਾਂ ਦੀ ਇੱਥੇ ਤੁਹਾਨੂੰ ਕੋਈ ਚੀਜ਼ ਲੱਗੀ ਜੀ?
ਨਹੀਂ ਜੀ, ਮੈਂ ਤਾਂ ਤੁਹਾਨੂੰ ਅਸੀਂ ਤੀਜੀ ਵਾਰੀ ਅੱਜ ਆਰਡਰ ਦਿੱਤਾ ਹੈ। ਸਾਨੂੰ ਜੇ ਲੱਗਦਾ ਤਾਂ ਮੈਂ ਤਾਂ ਦੁਬਾਰਾ ਥੋੜੀ ਆਉਂਦਾ ਜੇ ਏਦਾਂ ਕੁਝ।
ਠੀਕ ਹੈ ਜੀ। ਠੀਕ ਹੈ।
ਤਾਂ ਬਾਈ ਦਾ ਬਹੁਤ ਵਧੀਆ ਕੰਮ ਹੈ, ਅਸੀਂ ਤਾਂ ਫੋਨ ਕਰ ਦਈਦਾ, ਬਾਈ ਕਰ ਦਿੰਦਾ, ਹੁਣ ਬਣ ਗਿਆ, ਤੁਹਾਡੇ ਸਾਹਮਣੇ ਹੀ ਬਣਿਆ, ਦੇਖੋ ਅਸੀਂ ਵੀ ਅੱਧਾ ਘੰਟਾ ਹੋ ਗਿਆ ਬੈਠਿਆਂ ਨੂੰ।
ਚਲੋ ਠੀਕ ਹੈ ਜੀ।
ਗੁੜ ਜੰਮਦਾ, ਕਟਾ ਕੇ ਲੈ ਜਾਣਾ।
ਸੋ ਬਾਈ ਦੀ ਬਹੁਤ ਵਧੀਆ ਸੋਚ ਹੈ ਜੀ। ਕਹਿਣ ਦਾ ਭਾਵ ਆਪਾਂ ਹਲਵਾਈਆਂ ਤੋਂ ਬਾਹਰ ਕੋਈ ਮਠਿਆਈ ਲੈਂਦੇ ਆ ਜੀ, ਉਹਦੇ 'ਚ ਮਿਲਾਵਟ ਕਿੰਨੀ ਹੈ। ਸੋ ਇਹਨਾਂ ਵੀਰਾਂ ਦਾ ਇੰਨਾ ਵਧੀਆ ਉਪਰਾਲਾ ਚੰਗਾ ਹੈ ਜੀ, ਜਿਹਦੇ ਵਿੱਚ ਇਹਨਾਂ ਨੇ ਦੇਸੀ ਗੁੜ ਦੇ ਵਿੱਚ ਇੱਕ ਬਰਫੀ, ਗਜਰੇਲੇ ਵਾਲੀ ਬਰਫੀ ਤਿਆਰ ਕੀਤੀ ਹੈ ਜੀ। ਅਸੀਂ ਵੀ ਖਾਈ ਬਰਫੀ, ਮੇਰੇ ਨਾਲ ਪੰਡਿਤ ਜੀ ਆਏ ਹੋਏ ਨੇ। ਸੋ ਉਹ ਬਰਫੀ ਸਾਡੇ ਤੋਂ ਇੱਕ ਪੀਸ ਨਹੀਂ ਖਾ ਹੋਇਆ, ਇੰਨੀ ਪਿਓਰ ਚੀਜ਼ ਜੀ। ਕਹਿਣ ਦਾ ਭਾਵ ਆਪਾਂ ਆਪਣੇ ਬਜ਼ੁਰਗਾਂ ਨੂੰ ਵੀ ਘਰ ਦੇ ਵਿੱਚ ਸ਼ੂਗਰ ਹੋਵੇ, ਆਪਾਂ ਨੇ ਰਿਸ਼ਤੇਦਾਰ ਕੋਈ ਆ, ਕੋਈ ਖੁਸ਼ੀ ਦਾ ਦਿਹਾੜਾ ਹੁੰਦਾ ਏ, ਮਠਿਆਈ ਲਿਆਉਂਦੇ ਆਪਾਂ, ਉਹ ਖਾ ਨਹੀਂ ਹੁੰਦੀ, ਤਕਰੀਬਨ ਕਹਿਣ ਦਾ ਭਾਵ ਨੁਕਸਾਨ ਹੀ ਕਰਦੀ ਏ। ਪਰ ਸਾਡੇ ਚੈਨਲ ਵੱਲੋਂ ਤੁਹਾਨੂੰ ਬੇਨਤੀ ਹੈ ਜੀ, ਇੱਥੇ ਤੁਸੀਂ ਪਹੁੰਚੋ, ਵਿਜ਼ਿਟ ਕਰੋ ਆ ਕੇ। ਜੋ ਮਠਿਆਈ ਦੇ ਰੂਪ ਦੇ ਵਿੱਚ ਇਹਨਾਂ ਨੇ ਇੱਕ ਦੇਸੀ ਗੁੜ ਵਾਲੀ ਉਹ ਬਣਾਈ, ਪਿੰਨੀ ਵੀ ਬਣਾਉਂਦੇ ਇਹ ਤੇ ਬਰਫੀ ਵੀ ਬਣਾਉਂਦੇ। ਕੋਲ ਖੜ ਕੇ ਸਾਰਾ ਪਿਓਰ ਮਾਲ ਆਪ ਪਿਓਰ ਕਰ ਕਰ ਕੋਲ ਖੜ ਕੇ ਪਿਓਰ ਮਾਲ ਆਪ ਪਾਉਂਦੇ ਆ ਜੀ। ਸੋ ਬਾਈਆਂ ਨੇ ਵੀ ਘੱਟੋ ਘੱਟ ਕਹਿੰਦੇ ਅਸੀਂ 20-30 ਡੱਬੇ ਅਸੀਂ ਤਿਆਰ ਕਰਾਏ ਨੇ ਆਪਣੇ ਰਿਸ਼ਤੇਦਾਰਾਂ ਨੂੰ ਦੇਣ ਵਾਸਤੇ। ਸੋ ਬਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ, ਵਧੀਆ ਇਹਨਾਂ ਦੀ ਸੋਚ ਹੈ, ਪੁਰਾਣੇ ਪਿੰਡਾਂ ਵਾਲੀ ਸੋਚ ਹੈ ਜੀ। ਸੋ ਲਓ ਜੀ ਵੀਰੇ, ਇਹ ਆਪਾਂ ਅੱਜ ਲਖਨੌਰ ਪਿੰਡ ਦੇ ਸਾਹਮਣੇ ਖੜੇ ਆ, ਜਿੱਥੇ ਕਿ ਆਪਣੇ ਇੱਕ ਛੋਟੇ ਵੀਰ ਨੇ, ਪੰਜਾਬੀ ਵੀਰ ਹੈ, ਕੁਰਾਲੀ ਸ਼ਹਿਰ ਦਾ ਰਹਿਣ ਵਾਲਾ ਏ, ਇੱਕ ਦੇਸੀ ਘਲਾੜੀ ਕਹਿੰਦੇ ਨੇ ਜਿਹਨੂੰ, ਉਹ ਆਪਣੀ ਇੱਥੇ ਖੋਲੀ ਏ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦਾ ਦੇਸੀ ਗੁੜ ਤੇ ਸ਼ੱਕਰ। ਸੋ ਵੀਰ ਨਾਲ ਗੱਲਬਾਤ ਕਰਦੇ ਹਾਂ। ਕਹਿਣ ਦਾ ਭਾਵ ਵੀ ਅੱਜ ਕੱਲ ਜੋ ਨਈ ਨੌਜਵਾਨ ਨੇ ਬਾਹਰ ਵੱਲ ਭੱਜਦੇ ਨੇ ਜੀ, ਵੀ ਇੰਡੀਆ ਦੇ ਵਿੱਚ ਕੋਈ ਕੰਮ ਨਹੀਂ ਹੈਗਾ, ਫਿਰ ਤੁਹਾਨੂੰ ਇਹ ਸੋਚ ਕਿੱਥੋਂ ਤੋਂ ਬਣੀ ਜੀ ਵੀ ਆਪਾਂ ਇੰਡੀਆ 'ਚ ਰਹਿ ਕੇ ਹੀ ਇਹ ਪੰਜਾਬ ਪੁਰਾਣਾ ਕੰਮ ਕਰੀਏ?
ਸੋਚ ਇੱਥੋਂ ਬਣੀ ਜੀ ਕਿ ਇੱਥੇ ਮਿਲਾਵਟ ਵਾਲਾ ਕੰਮ ਬਹੁਤ ਚੱਲ ਰਿਹਾ ਜੀ।
ਜੀ ਜੀ।
ਇੱਥੇ ਬਾਹਰੋਂ ਆ ਕੇ, ਯੂਪੀ ਤੋਂ ਆ ਕੇ ਭਈਏ ਇੱਥੇ ਕਾਮਯਾਬ ਹੋ ਗਏ, ਕਿ ਆਪਾਂ ਆਪਣੇ ਪੰਜਾਬ 'ਚ ਰਹਿ ਕੇ ਆਪ ਨਹੀਂ ਕਾਮਯਾਬ ਹੋ ਸਕਦੇ? ਆਪਾਂ ਬਾਹਰ ਜਾਂਦੇ ਜੀ, ਬਾਹਰ ਜਾ ਕੇ ਵੀ ਤਾਂ ਮਿਹਨਤਾਂ ਕਰਦੇ, ਇੱਥੇ ਹੀ ਮਿਹਨਤ ਕਰ ਲਓ। ਇੱਥੇ ਆਪਾਂ ਪਿਓਰ ਜੋ ਵੀ ਵੈਰਾਈਟੀ ਤਿਆਰ ਕਰ ਰਹੇ ਹਾਂ, ਬਿਲਕੁਲ 100% ਪਿਓਰ ਤਿਆਰ ਕਰ ਰਹੇ ਹਾਂ। ਤੇ ਆਪਾਂ ਕਸਟਮਰ ਨੂੰ ਚੈਲੰਜ ਨਾਲ ਕਹਿੰਦੇ ਹਾਂ ਕਿ ਸਾਡੀ ਘਲਾੜੀ ਤੇ ਆਓ, ਵਿਜ਼ਿਟ ਕਰੋ ਤੇ ਸਾਨੂੰ ਇੱਥੇ ਇਸੀ ਥਾਂ ਤੇ ਸਾਨੂੰ ਸਾਬਤ ਕਰਕੇ ਦਿਖਾਓ ਵੀ ਅਸੀਂ ਕੋਈ ਮਿਲਾਵਟ ਕਰਦੇ ਹਾਂ, ਤਾਂ ਮੈਂ ਔਨ the spot 20,000 ਰੁਪਇਆ ਦੇਣ ਨੂੰ ਤਿਆਰ ਹਾਂ।
ਸੋ ਰਮਨ ਭਾਈ, ਤੁਸੀਂ ਇੱਕ ਬੋਰਡ ਲਾਇਆ ਜੀ ਬਾਹਰ, ਗੁੜ ਅਤੇ ਸ਼ੱਕਰ ਦੇ ਵਿੱਚ ਮਿਲਾਵਟ ਕਰਨ ਵਾਲੇ ਨੂੰ ਜਾਂ ਸਾਬਿਤ ਕਰਨ ਵਾਲੇ ਨੂੰ 20,000 ਰੁਪਇਆ ਇਨਾਮ ਦੇ ਤੌਰ ਤੇ ਦਿੱਤਾ ਜਾਵੇਗਾ।
ਹਾਂਜੀ। ਹਾਂਜੀ।
ਸੋ ਇਹ ਸੱਚਾਈ ਹੈ ਕਿ ਤੁਸੀਂ ਵੈਸੇ ਹੀ ਲਿਖਤਾ ਹੈ?
ਸੱਚਾਈ ਹੈ ਜੀ।
ਕਹਿਣ ਦਾ ਭਾਵ ਇਹ ਰੋਡ ਦੇ ਉੱਪਰ ਜਿੰਨੇ ਵੀ ਪੁਰਾਣੇ ਯੂਪੀ ਤੋਂ ਆਂਦਾ ਹੈ ਕੋਈ ਘਲਾੜੀਆਂ ਲੱਗੀ ਵੀ ਜੀ, ਕਹਿੰਦੇ ਉਹ ਮਿੱਠਾ ਘੋਲ ਘੋਲ ਕੇ ਹੀ ਗੁੜ ਦੇ ਵਿੱਚ ਲੋਕਾਂ ਨੂੰ ਖਿਲਾਈ ਜਾਂਦੇ।
ਹਾਂਜੀ ਹਾਂਜੀ। ਆਪਾਂ ਤਾਂ ਕਸਟਮਰ ਨੂੰ ਕਹਿੰਦੇ ਜੀ ਆਪਣਾ ਕੋਲ ਬੈਠ ਕੇ ਤੁਸੀਂ ਤਿਆਰ ਕਰਵਾ ਸਕਦੇ ਹੋ, ਇੱਕ ਵਾਰੀ ਸਾਨੂੰ ਵੀ ਮੌਕਾ ਦਿਓ। ਕਸਟਮਰ ਆਉਂਦੇ ਆ ਮੇਰੇ ਕੋਲ, ਕਹਿੰਦੇ ਸਾਨੂੰ 60 ਰੁਪਏ ਸ਼ੱਕਰ ਮਿਲਦੀ ਹੈ ਜੀ ਪਿਓਰ। ਮੈਂ ਨਹੀਂ ਮੰਨ ਸਕਦਾ ਜੀ ਇਸ ਗੱਲ ਨੂੰ ਕਿ 60 ਰੁਪਏ ਤੁਹਾਨੂੰ ਕੋਈ ਪਿਓਰ ਸ਼ੱਕਰ ਦੇ ਦੇਗਾ। ਆਪਣੇ ਕੋਲ ਜੋ ਵੀ ਵੈਰਾਈਟੀ ਹੋਏਗੀ ਪਿਓਰ ਹੋਏਗੀ ਅਤੇ ਕੁਆਲਿਟੀ ਆਪਾਂ ਮੇਨਟੇਨ ਰੱਖੀ ਹੋਈ ਹੈ ਅਤੇ ਅੱਗੇ ਵੀ ਆਉਣ ਵਾਲੇ ਟਾਈਮ 'ਚ ਆਪਾਂ ਮੇਨਟੇਨ ਹੀ ਰੱਖੂਗੇ। ਅਤੇ 100% ਸ਼ਿਓਰਟੀ ਦਿੰਦਾ ਮੈਂ ਕਸਟਮਰਸ ਨੂੰ ਕਿ ਵਧੀਆ ਚੀਜ਼ ਦਊਂਗਾ ਰੈਡੀ ਕਰਕੇ ਜੀ।
ਸੋ ਤੁਸੀਂ ਇਸ ਦੇ ਵਿੱਚ ਕਿੰਨੇ ਕੁ ਕਿਸਮਾਂ ਦੀਆਂ ਕੀ ਕੀ ਚੀਜ਼ਾਂ ਬਣਾਈਆਂ, ਤਿਆਰ ਕੀਤੀਆਂ, ਉਹ ਵੀ ਜਰਾ ਸਾਨੂੰ ਦਿਖਾਓ ਜੀ।
ਦੇਖੋ, ਆਪਾਂ ਗਾਜਰ ਵਾਲੀ ਬਰਫੀ ਤਿਆਰ ਕਰਦੇ ਹਾਂ ਜੀ ਗੰਨੇ ਦੇ ਰਸ 'ਚ ਜੀ।
ਹਾਂ,
ਆਹ ਦੇਖੋ ਜੀ, ਇਹ ਆਪਣੀ ਗਾਜਰ ਵਾਲੀ ਬਰਫੀ ਹੈ ਜੀ। ਇਹ ਆਪਾਂ ਗੰਨੇ ਦੇ ਰਸ 'ਚ ਰੈਡੀ ਕਰਦੇ ਹਾਂ ਜੀ। ਕੋਈ ਆਪਾਂ ਇਹਦੇ 'ਚ ਆਪਾਂ ਦੇਸੀ ਘਿਓ ਪਾਉਂਦੇ ਹਾਂ ਅਤੇ ਗਾਜਰਾਂ ਜੀ ਅਤੇ ਡਰਾਈ ਫਰੂਟ ਜੀ।
ਇਹ 'ਚ ਕੀ ਕੀ ਸਮਾਨ ਪਾਉਂਦੇ ਜੀ ਤੁਸੀਂ?
ਇਹ ਆਪਾਂ ਗੰਨੇ ਦੇ ਰਸ 'ਚ ਰੈਡੀ ਕਰਦੇ ਹਾਂ ਜੀ। ਕੋਈ ਆਪਾਂ ਕੈਮੀਕਲ ਨਹੀਂ, ਕੋਈ ਹੋਰ ਚੀਜ਼ ਆਪਾਂ ਐਡ ਨਹੀਂ ਕਰਦੇ ਵੀ ਇਹਦੇ 'ਚ, ਚੀਨੀ ਨਹੀਂ ਆਪਾਂ ਯੂਜ਼ ਕਰਦੇ ਬਿਲਕੁਲ ਵੀ। ਅਤੇ ਦੂਜੀ ਆਪਣੀ ਹੈਗੀ ਹੈ ਜੀ, ਇਹ ਡਰਾਈ ਫਰੂਟ ਵਾਲੀ ਹੈ ਜੀ। ਇਹਦੇ 'ਚ ਆਪਾਂ ਡਰਾਈ ਫਰੂਟ ਅਤੇ ਦੇਸੀ ਘਿਓ, ਇਹ ਵੀ 100% ਪਿਓਰ ਹੈ ਜੀ।
ਵਾਹ ਜੀ।
ਇਹਦੇ 'ਚ ਆਪਾਂ ਡਰਾਈ ਫਰੂਟ ਅਤੇ ਦੇਸੀ ਘਿਓ ਪਾ ਕੇ ਜੀ ਤਿਆਰ ਕਰਦੇ ਜੀ।
ਸੋ ਇਸ ਦੇ ਨਾਲ ਬਰਫੀਆਂ ਦਾ ਰੇਟ ਕੀ ਕੀ ਹੈ ਜੀ, ਉਹ ਵੀ ਜਰਾ ਚਾਨਣਾ ਪਾ ਦਿਓ।
ਜਿਹੜੀ ਆਪਣੀ ਗਾਜਰ ਵਾਲੀ ਬਰਫੀ ਹੈ ਜੀ, ਇਹ 260 ਰੁਪਏ ਕਿੱਲੋ ਹੈ ਜੀ ਅਤੇ ਜਿਹੜੀ ਟਿੱਕੀ ਵਾਲੀ ਹੈ 160 ਰੁਪਏ ਕਿੱਲੋ ਹੈ ਜੀ।
ਯਾਨੀ ਕਿ ਪਿਓਰ ਚੀਜ਼ ਹੋਊਗੀ।
ਪਿਓਰ ਜੀ, 100% ਪਿਓਰ। ਅਤੇ ਆਪਾਂ ਇਹ ਸਾਰਾ ਕਵਰ ਕਰਕੇ ਰੱਖਦੇ ਹਾਂ ਜੀ। ਤਕਰੀਬਨ ਤੁਸੀਂ ਘਲਾੜੀਆਂ 'ਤੇ ਦੇਖਿਆ ਹੋਵੇਗਾ, ਬਾਹਰ ਮੰਜੇ ਲਾ ਕੇ ਸਾਰਾ ਗੁੜ ਸ਼ੱਕਰ ਖੁੱਲ੍ਹਾ ਪਿਆ ਹੁੰਦਾ।
ਮੱਖੀਆਂ ਭਿਣਕੀ ਜਾਂਦੀਆਂ।
ਆਪਾਂ ਸਫਾਈ ਦਾ ਵੀ ਪਹਿਲਾਂ ਧਿਆਨ ਰੱਖੀਦਾ। ਜਦੋਂ ਆਪਾਂ ਖੁਦ ਵਧੀਆ ਚੀਜ਼ਾਂ ਖਾਂਦੇ ਹਾਂ, ਸਾਫ਼ ਸੁਥਰੀ ਚੀਜ਼ਾਂ ਖਾਣਾ ਪਸੰਦ ਕਰਦੇ ਹਾਂ, ਤਾਂ ਆਪਾਂ ਅੱਗੇ ਕਸਟਮਰ ਨੂੰ ਵੀ ਵਧੀਆ ਚੀਜ਼ਾਂ ਪ੍ਰੋਵਾਈਡ ਕਰਾਈਏ। ਅਤੇ
ਦਿਖਾਓ ਜੀ।
ਇਹ ਹੈ ਜੀ ਆਪਣਾ, ਇਹ ਵੀ ਗੁੜ ਹੀ ਹੈ ਜੀ। ਇਹ ਆਪਾਂ ਕੈਂਡੀ ਦੀ ਸ਼ੇਪ 'ਚ ਰੈਡੀ ਕੀਤਾ ਜੀ। ਇਹ ਦੇਖੋ, ਕਿਊਬਸ ਹੈ ਜੀ ਇਹ। ਇਹ ਆਪਣੇ ਕੋਲ ਟੈਕਸੀ ਡਰਾਈਵਰ ਵਗੈਰਾ ਕਾਫੀ ਲੈ ਕੇ ਜਾਂਦੇ ਆ ਜੀ।
ਠੀਕ ਹੈ ਜੀ।
ਇਹ ਬੱਚੇ ਵੀ ਕਾਫੀ ਪਸੰਦ ਕਰਦੇ ਆ। ਇਹਨੂੰ ਕੈਂਡੀ ਦਾ ਰੂਪ ਦਿੱਤਾ ਜੀ ਆਪਾਂ, ਹੈ ਇਹ ਗੁੜ ਹੈ ਜੀ।
ਤਾਂ ਉਹ ਕਹਿਣ ਦਾ ਭਾਵ ਗੁੜ ਦੀ ਟਿੱਕੀ ਨੂੰ ਆਪਾਂ ਲੈ ਜਾਂਦੇ, ਤੋੜਨੀ ਪੈਂਦੀ ਸੀ, ਇਹ ਤੁਸੀਂ ਸੌਖਾ ਕੰਮ ਕਰਦੇ ਹੋ।
ਹਾਂਜੀ ਹਾਂਜੀ, ਇਹ ਮਤਲਬ ਬੱਚੇ ਵੀ ਕਾਫੀ ਪਸੰਦ ਕਰ ਰਹੇ ਆ ਇਸ ਚੀਜ਼ ਨੂੰ। ਛੋਟੇ ਛੋਟੇ ਬੱਚੇ ਆਉਂਦੇ, ਖਾਂਦੇ ਆ। ਇਹ ਆਪਣੀ ਸ਼ੱਕਰ ਹੈ ਜੀ, ਇਹ ਸ਼ੱਕਰ ਹੈ ਜੀ ਆਪਣੀ।
ਤੇ ਸ਼ੱਕਰ ਦਾ ਜੀ?
ਇਹਨੂੰ ਆਪਾਂ ਮਤਲਬ ਡਲੀ ਵਿੱਚ ਸਾਫ਼ ਕਰਕੇ ਫਿਰ ਆਪਾਂ ਪ੍ਰੋਪਰ ਫਿਲਟਰ ਕਰਕੇ ਇਹਨੂੰ ਰੱਖਦੇ ਹਾਂ ਕਿ ਕਈ ਕਸਟਮਰ ਹੁੰਦੇ ਆ ਕਿ ਪਸੰਦ ਨਹੀਂ ਕਰਦੇ ਵੀ ਸਾਨੂੰ ਡਲੀ ਨਹੀਂ ਚਾਹੀਦੀ। ਆਪਾਂ ਪ੍ਰੋਪਰ ਇਹਨੂੰ ਝਾਰਾ ਲਾ ਕੇ, ਸਾਫ਼ ਕਰਕੇ, ਫਿਲਟਰ ਕਰਕੇ।
ਸੋ ਇਹਦਾ ਰੇਟ ਕੀ ਹੈ ਜੀ ਸ਼ੱਕਰ ਦਾ?
ਸ਼ੱਕਰ ਦਾ ਰੇਟ ਹੈਗਾ ਜੀ 100 ਰੁਪਏ ਜੀ।
ਠੀਕ ਹੈ ਜੀ। ਆਹ ਜਿਹੜੀ ਆਹ ਚੀਜ਼ ਦਿਖਾਈ ਤੁਸੀਂ ਛੋਟੀ ਕੈਂਡੀ ਵਾਲੀ?
ਇਹਦਾ ਵੀ 100 ਰੁਪਏ ਜੀ ਰੇਟ।
100 ਰੁਪਏ ਕਿਲੋ।
ਰੇਟ ਸੇਮ ਹੀ?
ਰੇਟ ਸੇਮ ਹੀ ਹੈ ਜੀ ਤਕਰੀਬਨ। ਇਹ ਆਪਣਾ ਗੁੜ ਹੈ ਜੀ, ਗੁੜ ਦਾ ਰੇਟ ਵੀ ਸੇਮ ਹੀ ਹੈ ਜੀ।
ਜੀ।
ਇਹ ਗੁੜ ਹੈ ਜੀ।
ਗੁੜ ਵੀ ਤੁਹਾਡਾ ਕਹਿਣ ਦਾ ਭਾਵ ਪੂਰੀ ਚਮਕਾਂ ਮਾਰ ਰਿਹਾ ਜੀ।
ਹਾਂਜੀ।
ਤਾਜ਼ਾ ਤਾਜ਼ਾ ਗੁੜ।
ਤੁਸੀਂ
ਰਮਨ ਜੀ, ਜੇ ਕਿਸੇ ਨੇ ਉਰੇ ਆਣਾ ਹੋਵੇ, ਆਪਣੀ ਪੂਰਾ ਪ੍ਰੋਪਰ ਜਿੱਥੇ ਤੁਹਾਡੇ ਘਲਾੜੀ ਲੱਗੀ ਹੈ, ਪ੍ਰੋਪਰ ਉਹਦਾ ਐਡਰੈਸ ਸਾਨੂੰ ਦੱਸੋ ਜੀ।
ਜਦੋਂ ਆਪਾਂ ਕੁਰਾਲੀ ਤੋਂ ਖਰੜ ਵੱਲ ਨੂੰ ਜਾਣਾ ਜੀ, ਤਾਂ ਲੈਫਟ ਹੈਂਡ ਸਾਈਡ ਆਪਣੀ ਘਲਾੜੀ ਹੈ, opposite HP petrol pump, opposite HP petrol pump. ਇਹ ਲੋਕੇਸ਼ਨ ਹੈਗੀ ਲਖਨੌਰ ਪਿੰਡ ਜੀ, ਔਨ ਰੋਡ ਹੈ ਜੀ। ਇਹ ਆਪਣਾ ਬੋਰਡ ਹੈ ਜੀ, ਇਹ ਆਪਣੀ ਬ੍ਰਾਂਡਿੰਗ ਹੈ ਜੀ। ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦਾ ਦੇਸੀ ਗੁੜ ਅਤੇ ਸ਼ੱਕਰ, ਦੇਸੀ ਸ਼ੁੱਧ, ਸ਼ੁੱਧ ਮਤਲਬ ਸ਼ੁੱਧ ਦੇਵਾਂਗੇ, ਕੋਈ ਮਿਲਾਵਟ ਨਹੀਂ ਹੈ ਜੀ।